ਇਹ ਬੰਦੇ ਨੂੰ ਬਿਠਾ ਲੈਂਦੇ ਆ ਬੰਨ ਕੇ ਜੇ ਮਾੜੀ ਜੀ ਬੰਦਾ ਅੱਖ ਲਾਉਂਦਾ ਨਾ ਤੇ ਨੌ ਤੇ ਡੰਡਾ ਮਾਰ ਦਿਆ ਪੈਰ ਦੇ ਨੌ ਤੇ ਜਾਂ ਅੱਖੇ ਇੱਥੇ ਚੇਪੀਆਂ ਲਾ ਦਿੰਦੇ ਆ ਅੱਖਾਂ ਖੋਲ ਕੇਆਂ ਚੇਪੀਆਂ ਆ ਇਧਰ ਚੇਪੀਆਂ ਲਾ ਦੀਆਂ ਥੱਲੇ ਤਾਂ ਚੇਪੀਆਂ ਲਾਤੀਆਂ ਵੀ ਅੱਖ ਮਿੱਚੀ ਨਾ ਇਸ ਤਰੀਕੇ ਨਾਲ ਜਿਹੜਾ ਟਾਰਚਰ ਹੁੰਦਾ ਬੰਦਾ ਉੱਥੇ ਇਹ ਕੁਝ ਭਾਨੇ ਨਾ ਹੋ ਰਿਹਾ ਭਰਾਵੋ ਕੋਈ ਯਾਰ ਸਭ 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 ਨੂੰ ਸੱਪ ਸੰਧ ਗਿਆ ਯਾਰ ਕੋਈ ਬੰਦਾ ਇੱਥੇ ਬੋਲਣ ਨੂੰ ਤਿਆਰ ਹੀ ਹੈ ਨਹੀਂ ਯਾਰ ਕਮਾਲ ਹੋ ਗਈ ਯਾਰ ਜਿੰਨੇ ਵੀ ਆਪਾਂ ਦੇਖ ਰਹੇ ਆ ਸਾਰੇ ਆਪਾਂ ਰੌਲਾ ਪਾਉਂਦੇ ਸੀ ਤੱਕ ਮੈਂ ਕਿਹਾ ਯਾਰ ਭਾਨੇ ਨਾਲ ਕਿਸੇ ਦੇ ਲੱਖ ਵਿਚਾਰਕ ਮਤ ਪੇਦ ਹੋ ਸਕਦੇ ਆ ਲੱਖ ਕੋਈ ਕਿਸੇ ਬੰਦੇ ਨਾਲ ਸਾਡੇ ਕੋਈ ਨਹੀਂ ਵਿਚਾਰਾਂ ਦੀ ਸਾਂਝ ਹੋ ਸਕਦੀ ਪਰ ਸਾਨੂੰ ਕੀ ਲੱਗਦਾ ਹੈ ਵੀ ਅੱਜ ਭਾਨੇ ਦੀ ਵਾਰੀ ਆ ਗਈ ਕੱਲ ਨੂੰ ਅਸੀਂ ਬਚੇ ਰਵਾਂਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਪੰਜਾਬੀਓ ਅਸੀਂ ਇਸ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ ਉਹਨੂੰ ਨੰਗਾ ਕਰਾ ਕੇ ਉਹਦੇ ਪਾਣੀ ਠੰਡਾ ਪਵਾ ਕੇ ਉਹਤੇ ਇੱਕ ਹੋਰ ਪਰਚਾ ਚੈਨੀਖੋਣ ਦਾ ਪਵਾ ਕੇ ਜੀ ਹਾਲੇ ਤੈਨੂੰ ਹੱਲੇ ਵੀ ਸਬਰ ਨਹੀਂ ਆਇਆ ਤੂੰ ਅੱਜ ਇੱਕ ਹੋਰ ਪਰਚਾ ਕਰਾਤਾ ਪਹਿਲਾ ਪਰਚਾ ਲੁਧਿਆਣੇ 384 ਦਾ ਦੂਜਾ ਪਰਚਾ ਫੇਰ ਪਟਿਆਲੇ ਚੈਨੀਖੋਣ ਦਾ ਇੱਕ ਆ ਐਫ ਆਈ ਆਰ ਨੰਬਰ 18 ਐਫ ਆਈ ਆਰ ਨੰਬਰ 18/24 26 ਤਰੀਕ ਨੂੰ 384 ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਹਵੋਰ ਦੇ ਵਿੱਚ ਦਰਜ ਹੋ ਗਿਆ ਸੋ ਜੇ ਆਰ ਤੇਰੇ ਐਡਾ ਜੇ ਤੈਨੂੰ ਸਾਡਾ ਤੂ ਖੂਨ ਦੇ ਪਿਆਸ ਹੈ ਜੇ ਤੈਨੂੰ ਖੂਨ ਤੂੰ ਹੀ ਮਰਵਾਈ ਦੇ ਜੇ ਤੈਨੂੰ ਪੰਜਾਬ ਦੀ ਜਬਾਨੀ ਐਨੀ ਤੂੰ ਪੰਜਾਬ ਦੀ ਜਬਾਨ ਨੂੰ ਨਫ਼ਰਤ ਕਰਦਾ ਐਨੀ ਨੂੰ ਨਾ ਨੂੰ ਇੱਥੋਂ ਬਰਦਾਸ਼ਤ ਨਹੀਂ ਹੋ ਰਹੀ ਅੱਜ ਸਵਾਲ ਪੁੱਛਦੇ ਲੋਕ ਤੂੰ ਜੱਬ ਨਵੇੜ ਤੂੰ ਕਹੇ ਕਿਸੇ ਏਜੰਸੀਆਂ ਨੂੰ ਕਹੇ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਈ ਦੇ ਜੱਬ ਨਵੇੜ ਤੇ ਜਾ ਭਾਨੇ ਦਾ ਉੱਥੇ ਕੋਈ ਨਾ ਕੋਈ ਕਾਲੀ ਦੇ ਕੰਮ ਹੀ ਕਰਾ ਦੇ ਕੋਈ ਭਾਨੇ ਦਾ ਉੱਥੇ ਤੇਰੇ ਕੋਲ ਹੀ ਆਉਣ ਭਾਨਾ ਨਿਵੇੜ ਦੇ ਜੱਬ ਅਸੀਂ ਤਾਂ ਜਾਂਉਂਦੇ ਰਹਾਂਗੇ ਤਾਂ ਬੋਲਾਂਗੇ ਆਵਾਜ਼ ਬੁਲੰਦ ਕਰਾਂਗੇ ਹੁਣ ਤੇਰੇ ਕੋਲ ਇੱਕੋ ਹੀ ਰਹਿਆ ਵਿਆਹ ਹੁਣ ਪਰਚੇ ਦੁਪਾਈ ਜਾਂਦਾ ਪਹਿਲਾ ਉਹਦੇ ਤੇ ਲੁਧਿਆਣੇ ਹੋ ਗਿਆ ਦੂਜਾ ਪਟਿਆਲੇ ਹੋ ਗਿਆ ਤੀਜਾ ਹਬੌਰ ਹੋ ਗਿਆ ਚੌਥਾ ਚੰਡੀਗੜ੍ਹ ਤੇਰੀ ਕਰੀ ਬੈਠੇ ਹੋ ਇਹ ਲੋੜ ਤੂੰ ਲਗਾਤਾਰ ਪਰਚੇ ਪੇ ਪਰਚਾ ਪਰਚੇ ਦੇ ਪਰਚਾ ਉਹਨੂੰ ਰਾਤ ਨੂੰ ਇੰਨਾ ਤੱਕ ਕੀਤਾ ਜਾ ਰਿਹਾ ਹੈ ਪੰਜਾਬ ਦੇ ਲੋਕੋ ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਉਹਨੂੰ ਥਾਣਿਆਂ ਦੇ ਵਿੱਚ ਸੀਐਸ ਸਟਾਫਾਂ ਦੇ ਵਿੱਚ ਰਾਤ ਨੂੰ ਸੌਣ ਨਹੀਂ ਦਿੰਦੇ ਉਹਨੂੰ ਇਹ ਲੋੜ ਰਾਤ ਨੂੰ ਜਗਾ ਜਗਾ ਕੇ ਉਹਨੂੰ ਜਿੱਥੇ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਜਿੱਥੇ ਨੂੰ ਨੰਗਾ ਕਰਕੇ ਜ਼ਲੀਲ ਕੀਤਾ ਜਾ ਰਿਹਾ ਹੈ ਜਿੱਥੇ ਉਹਦੀਆਂ ਵੀਡੀਓ ਬਣਾ ਕੇ ਭੇਜੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਨੂੰ ਉੱਥੇ ਉਹਨੂੰ ਮਾਨਸਿਕ ਤੌਰ ਦੇ ਉੱਤੇ ਦਿਮਾਗੀ ਤੌਰ ਦੇ ਉੱਤੇ ਉਹਦਾ ਵੱਡੇ ਪੱਧਰ ਤੇ ਉਹਨੂੰ ਟਾਰਚਰ ਕੀਤਾ ਜਾ ਰਿਹਾ ਵੀ ਦਿਮਾਗੀ ਤੌਰ ਤੇ ਇਹਨੂੰ ਇਹਦਾ ਦਿਮਾਗ ਹਲਾ ਦਿਓ ਐਨਾ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਇਹ ਯਾਰ ਪੰਜਾਬ ਦਾ ਮੁੱਖ ਮੰਤਰੀ ਆ ਆ ਤੁਸੀਂ ਉਮੀਦਾਂ ਨਾਲ ਚੁਣਿਆ ਸੀ ਯਾਰ ਮੁੱਖ ਮੰਤਰੀ ਆ ਕੁਝ ਕਰਕੇ ਤੁਹਾਡੇ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਬਹੁਮਤ ਦਿੱਤਾ ਕਿ ਪੰਜਾਬ ਦੀ ਜਵਾਨੀ ਦੀ ਗੱਲ ਕਰੂਗਾ ਕੁ ਖਸਾਨੀ ਦੀ ਗੱਲ ਕਰੂਗਾ ਕੁਛ ਟੈਰਾ ਮਾਰ ਰਹੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰੂਗਾ ਇਹ ਹੱਤੋ ਕੇ ਪੈ ਗਿਆ ਜਿਵੇਂ ਗੰਤਾ ਬੁੱਚੜ ਪਿਆ ਸੀਗਾ ਸਾਡੀ ਜਵਾਨੀ ਦੇ ਮਗਰ ਯਾਰ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਜਿਹੜੇ ਲੋਕ ਆ ਮਨੁੱਖੀ ਅਧਿਕਾਰਾਂ ਦਾ ਦੁਹਾਈ ਪਾਉਂਦੇ ਆ ਕੀ ਕੋਈ ਇੱਥੋਂ ਦੇ ਕਾਨੂੰਨ ਦੀਆਂ ਕੁਝ ਸਿਸਟਮ ਦੀਆਂ ਕੋਈ ਜਿਹੜੀਆਂ ਅਦਾਲਤਾਂ ਨੇ ਕੋਈ ਕਾਨੂੰਨ ਬਣਿਆ ਕੀ ਉਹ ਸੋਮੋਟਰਨਰਸ ਲੈ ਸਕਦੇ ਆ ਵੀ ਪਤੰਦਰੋਂ ਦੀ ਜਮੇ ਹੱਦੀ ਕਰਤੀ ਯਾਰ ਉਹ ਪੰਜਾਬ ਦੇ ਲੋਕੋ ਤੁਸੀਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਚੱਲਦੀ ਸੀ ਪੰਜਾਬ 'ਚ ਉਹ ਤੋਂ ਸਤਕਾਰਾ ਪਾਉਣ ਦੇ ਲਈ ਚੁਣੇ ਸੀ ਵੀ ਸੁੱਖ ਦਾ ਸਾਹ ਆਊਗਾ ਪਹਿਲੀਆਂ ਸਰਕਾਰਾਂ ਚ ਵੀ ਪਰਚੇ ਉਹਦੇ ਚੱਕ ਕੇ ਪਾਤੇ ਉਹਦੇ ਪਾਤੇ ਆ ਫਸਾਦਾ ਫਸਾਦਾ ਉਦੋਂ ਤੁਸੀਂ ਸਰਕਾਰਾਂ ਪਾਉਣ ਲਈ ਇਹਨਾਂ ਨੂੰ ਚੁਣਿਆ ਸੀ ਤੇ ਇਹ ਤੁਹਾਡੀ ਜਵਾਨੀ ਦਾ ਸ਼ਿਕਾਰ ਖੇਡਣ ਲੱਗੇ ਭਰਾਵੋ ਆ ਤੀਜਾ ਪਰਚਾ ਹੋਰ ਹਨੇ ਦੂਜੇ ਪਰਚੇ ਜਦ ਰਿਮਾਨਡ ਮੁੱਕਿਆ ਨਹੀਂ ਪਟਾਣੇ ਦੇ ਵਿੱਚੋਂ ਉਹ ਰਿਮਾਨਡ ਤੇ ਚੱਲੀ ਜਾਂਦਾ ਹਲੇ ਤੀਜਾ ਇੱਕ ਹੋਰ ਪਾਤਾ ਤਾਂ ਕਿ ਪੰਜਾਬ ਦੇ ਹਰ ਇੱਕ ਸੀਐਸਟਾਫ ਦੇ ਵਿੱਚ ਹਰ ਇੱਕ ਥਾਣੇ ਦੇ ਵਿੱਚ ਉਹਨੂੰ ਲਿਜਾ ਕੇ ਖੱਜਲ ਕਰੋ ਜਲੀਲ ਕਰੋ ਤੇ ਉਹਨੂੰ ਮਾਨਸ ਤੌਰ ਤੇ ਇੰਨਾ ਪਰੇਸ਼ਾਨ ਕਰ ਦਿਓ ਉਹਨ ਦਿਮਾਗੀ ਤੌਰ ਤੇ ਨਾਫ ਸਟਕਰਾ ਦਿਓ ਕਿ ਬੰਦਾ ਹਿੱਲ ਜੇ ਹੁਣ ਜਿਹੜੇ ਬੰਦੇ ਰਾਤ ਨੂੰ ਸੌਣ ਨਹੀਂ ਦੇਣਗੇ ਓ ਕੀ ਕਰੂਗਾ ਬੰਦਾ ਯਾਰ ਇਹਦਾ ਇੱਥੋਂ ਦਾ ਕੁੱਤਰਿਆਂ ਦੇ ਆ ਕਿ ਜੇ ਬੰਦੇ ਨੂੰ ਬਿਠਾ ਲੈਂਦਿਆ ਬੰਨ ਕੇ ਜੇ ਮਾੜੀ ਜੀ ਬੰਦਾ ਅੱਖ ਲਾਉਂਦਾ ਨਾ ਤੇ ਨੌ ਦੇ ਡੰਡਾ ਮਾਰ ਦਿਆ ਪੈਰ ਦੇ ਨੌ ਤੇ ਜਾਂ ਇੱਥੇ ਇੱਥੇ ਚੇਪੀਆਂ ਲਾ ਦਿੰਦੇ ਅੱਖਾਂ ਖੋਲ ਕੇਆਂ ਚੇਪੀਆਂ ਆ ਇਹਦੇ ਚੇਪੀਆਂ ਲਾ ਦੀਆਂ ਥੱਲੇ ਤਾਂ ਚੇਪੀਆਂ ਲਾਤੀਆਂ ਵੀ ਅੱਖ ਮਿੱਚੀ ਨਾ ਇਸ ਤਰੀਕੇ ਨਾਲ ਜਿਹੜਾ ਟਾਰਚਰ ਹੁੰਦਾ ਬੰਦਾ ਉਥੇ ਇਹ ਵਿੱਚ ਪਹਾਨੇ ਨਾ ਹੋ ਰਿਹਾ ਭਰਾਵੋ ਕੋਈ ਯਾਰ ਸਭ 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 ਨੂੰ ਸੱਪ ਸੰਧ ਗਿਆ ਯਾਰ ਕੋਈ ਬੰਦਾ ਇੱਥੇ ਬੋਲਣ ਨੂੰ ਤਿਆਰ ਹੀ ਹੈ ਨਹੀਂ ਯਾਰ ਕਮਾਲ ਹੋ ਗਈ ਯਾਰ ਜਿੰਨੇ ਵੀ ਆਪਾਂ ਦੇਖ ਰਹੇ ਆ ਸਾਰੇ ਆਪਾਂ ਰੌਲਾ ਪਾਉਂਦੇ ਸੀ ਤੱਕ ਮੈਂ ਕਹਿੰਦਾ ਯਾਰ ਪਹਾਨੇ ਨਾਲ ਕਿਸੇ ਦੇ ਲੱਖ ਵਿਚਾਰਕ ਮਰਥ ਪੇ ਦੋ ਸਕਦੇ ਆ ਲੱਖ ਕੋਈ ਕਿਸੇ ਬੰਦੇ ਨਾਲ ਸਾਡੇ ਕੋਈ ਨਹੀਂ ਵਿਚਾਰਾਂ ਦੀ ਸਾਂਝ ਹੋ ਸਕਦੀ ਪਰ ਸਾਨੂੰ ਕੀ ਲੱਗਦਾ ਹੈ ਵੀ ਅੱਜ ਭਾਨੇ ਦੀ ਵਾਰੀ ਆ ਗਈ ਕੱਲ ਨੂੰ ਅਸੀਂ ਬਚੇ ਰਵਾਂਗੇ ਵਾਰੀ ਸਭ ਦੀ ਆਉਣੀ ਆ ਬਾਈ ਦੇਖ ਲਓ ਯਾਦ ਰੱਖਿਓ ਮੇਰੀ ਗੱਲ ਇੱਥੇ ਬਖਸ਼ਾ ਕੋਈ ਵੀ ਨਹੀਂ ਜਾਣੇ ਗੱਲ ਜਿੱਥੇ ਰੱਖਿਓ ਪੰਜਾਬੀਓ ਜੇ ਅੱਜ ਵੀ ਨਾ ਨਾ ਅਸੀਂ ਉੱਠੇ ਅੱਜ ਵੀ ਚੁੱਪ ਰਹੇ ਘਰਾਂ 'ਚ ਬੜੇ ਰਹੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਆਪਾਂ ਕੀ ਲੈਣਾ ਭਾਨਾ ਬਸਾ ਦੇਖੀ ਜੂ ਕਿ ਹੋਰ ਬਸਾ ਦੇਖੀ ਜਾਵੇ ਆਪਾਂ ਕੀ ਲੈਣਾ ਤਾਂ ਯਾਦ ਰੱਖਿਓ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਘਰਾਂ 'ਚੋਂ ਕੱਢ ਕੱਢ ਕੇ ਛੱਤਰ ਮਾਰਨਗੇ ਆਮ ਆਦਮੀ ਪਾਰਟੀ ਦੇ ਹਮੈਤੀ ਕਿੰਨੇ ਲੋਕ ਆ ਮੈਂ ਪੁੱਛਣਾ ਚਾਹਨਾ ਠੀਕ ਹੈ ਸਾਡੇ ਨਾਲ ਤੁਹਾਡੇ ਵਿਚਾਰਾਂ ਦੇ મતਭੇਦ ਹੋਣਗੇ ਸਾਡਾ ਰੌਲਾ ਕੀ ਆ ਸਰਕਾਰ ਦਾ ਕਿਉਂਕਿ ਅਸੀਂ ਜੋ ਲੋਕਮਾਰੂ ਨੀਤੀਆਂ ਨੇ ਜਿੰਨਾ ਗੱਲਾਂ ਦੇ ਉੱਤੇ ਭਵੰਸਿਓ ਮਾਨ ਨੇ ਸਰਕਾਰ ਬਣਾਈ ਹੈ ਇਹਨਾਂ ਨੂੰ ਕਟਾਰੇ 'ਚ ਖੜਾ ਕਰਦਾ ਰਿਹਾ ਕਿ ਇਹ ਵੀਆਈਪੀ ਕਲਚਰ ਲਈ ਫਿਰਦੇ ਆ ਇਹਨਾਂ ਖਰਚਾ ਕਰਦੇ ਆ ਇਧਰ ਹੀ ਉੱਥੇ ਫੁੱਟ ਮੈਂ ਇੱਥੇ ਫੁੱਟ ਮਾ ਇਹਨਾਂ ਨੇ ਚੱਟੇ ਦਾ ਪੁੱਤ ਮਾਰਤੇ ਅਸੀਂ ਉਹ ਗੱਲਾਂ ਦੇ ਸਵਾਲ ਕਰਦੇ ਆ ਆਪਣੇ ਪੰਜਾਬ ਦੀ ਜਵਾਨੀ ਦੀ ਬੇਤਰੀ ਉਹਦੀ ਭਲਾਈ ਉਹਦੀ ਬਚਾਉਣ ਦੀ ਗੱਲ ਕਰਦੇ ਆ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਇਤਿਹਾਸ ਨੂੰ ਬਚਾਉਣ ਦੀ ਗੱਲ ਕਰਦੇ ਆ ਅਸੀਂ ਪ੍ਰਵਾਸ ਦੀ ਗੱਲ ਕਰਦੇ ਆ ਅਸੀਂ ਗੱਲ ਕਰਦੇ ਆ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਦੀ ਰੱਖ ਲੀਆਂ ਕਰੋ ਅਸੀਂ ਕੋਈ ਨਿੱਜੀ ਲੜਾਈ ਹੈ ਸਾਡੀ ਯਾਰ ਕਿਸੇ ਨਾ ਅਸੀਂ ਟੇਕੇ ਨਹੀਂ ਬਹਿ ਸਕਦੇ ਅਸੀਂ ਵੀ ਬਹਿ ਜਾਾਂਗੇ ਜਦੋਂ ਦੂਜੇ ਲੋਕ ਚੁੱਪ ਕਰੇ ਬੈਠੇ ਆ ਜਿਸ ਵਸਲੇ ਵਿਰੋਧੀ ਧਿਰਾਂ ਨੇ ਜਿਹੜੀਆਂ ਐਸਲੇ ਵਿਰੋਧੀ ਧਿਰ ਕੌਣ ਹੈ ਕਾਂਗਰਸ ਹੈ ਚੁੱਪ ਹੈ ਬਾਦਲ ਵਾਲੇ ਚੁੱਪ ਦੂਜੇ ਚੁੱਪ ਵੀ ਆਪਾਂ ਨੂੰ ਕੀ ਕੋਈ ਗੱਲ ਨਹੀਂ ਆਪਾਂ ਚੁੱਪ ਕਰਕੇ ਕਈ ਤਾਂ ਅੰਦਰ ਖਾਤੇ ਇਹਦੇ ਨਾਲ ਸੈਟਿੰਗਾਂ ਕਰਕੇ ਚੁੱਪ ਹੋ ਗਏ ਕਈ ਹੋਈ ਚੁੱਪ ਹੋ ਗਏ ਡਰਦੇ ਵੀ ਛੱਡ ਭਰੇ ਆਪਣੇ ਨਾਲ ਕੀ ਪਤਾ ਨਹੀਂ ਕੀ ਕਰੂਗਾ ਸੋਡੀ ਚੁੱਪ ਨੇ ਤੁਹਾਨੂੰ ਯਾਦ ਰੱਖਿਓ ਬਚਾਉਣਾ ਨਹੀਂ ਆਹ ਜ਼ੁਲਮ ਜਿਹੇ ਪਹਾਣੇ ਦੇ ਹੁੰਦਾ ਜਿਹੜਾ ਕਿ ਸਾਰਿਆਂ ਦੇ ਹੁਣ ਯਾਦ ਰੱਖਿਓ ਸਾਉਦੀ ਵਾਰੀ ਹੋਣੀ ਹੈ ਸੋ ਭਰਾਵੋ ਆ ਤੀਜਾ ਪਰਚਾ ਹਬੂਰ ਹੋ ਗਿਆ 18 ਨੰਬਰ ਐਫ ਆਰ 384 ਆ ਮੇਰੇ ਕੋਲ ਹੀ ਪੀ ਐਫ ਆਰ ਦੀ ਕਾਪੀ ਵੀ ਹੈਗੀ ਆ ਮੇਰੇ ਕੋਲੇ ਕਦੋਂ ਹੋ 83 499 506 ਆਪੀਸੀ ਦੇ ਧਾਰਮਾ ਦੇ ਤਹਿਤ ਪਰਚਾ ਦੇਤਾ ਕੱਲ 26 26 124 ਨੂੰ ਕੱਲ 8:42 ਮਿੰਟ ਦੇ ਪਰਚਾ ਕੱਟਿਆ ਗਿਆ ਹੋਰ ਪਰ ਠੀਕ ਹੈ ਅਸਲੀ ਅਸਲੀ ਯਾਰ ਮੈਂ ਤਾਂ ਹੈਰਾਨ ਐ ਬੰਦੇ ਤੇ ਯਾਰ ਕਿਹੜੇ ਰਾਹ ਚ ਤੁਰ ਪਿਆ ਯਾਰ ਇੱਕ ਪਾਸੇ ਯਾਰ ਇਹ ਛੱਲੇ ਗਉਂਦਾ ਖੜਕੇ ਯੂਨੀਵਰਸਿਟੀ ਨਾਲ ਦੇ ਵਿੱਚ ਛੱਲਾ ਜਿਹੜੀ ਸਾਡੀ ਲੋਕਾਥਾ ਪੰਜਾਬ ਦੀ ਉਹ ਛੱਲਾ ਇਹਨੇ ਗਾਇਆ ਤੇ ਜਿਹੜੇ ਪੰਜਾਬ ਦੇ ਛੱਲੇ ਨੇ ਜਿਹਨੇ ਪੰਜਾਬ ਦੇ ਨਗਨੇ ਨਗੀਨੇ ਨੇ ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਹੋ ਛੱਲਿਆਂ ਨੂੰ ਅੱਜ ਜੇਲਾ ਸੱਟ ਰਿਹਾ ਜਰੀਦ ਕਰਾ ਰਿਹਾ ਹੈ ਉਹਨਾਂ ਨੂੰ ਅਜ ਨੰਗੇ ਹੀ ਕਰਕੇ ਉਹਨੇ ਵੀਡੀਓ ਬਣਾ ਕੇ ਦੇਖ ਰਿਹਾ ਉਹ ਭਵਾਂਸਿਆ ਮੈਂ ਤੈਨੂੰ ਪਹਿਲਾਂ ਹੀ ਬਹੁਤ ਵਾਰੀ ਕਹੀ ਆ ਗੱਲ ਇਹ ਛੱਡ ਦੇ ਯਾਰ ਛੱਡ ਦੇ ਕਾਕੜੀ ਰੱਖਿਆ ਇੰਨਾ ਗੱਲਾਂ ਦੇ ਵਿੱਚ ਕੋਈ ਪੰਜਾਬ ਦੀ ਬਿਹਤਰੀ ਦੀ ਗੱਲ ਕਰ ਲੈ ਕੋਈ ਪੰਜਾਬ ਦੇ ਭਲੇ ਦੀ ਗੱਲ ਕਰ ਲੈ ਕਿਹੜੇ ਰਾਹ ਨੂੰ ਉਤ ਰਿਹਾ ਯਾਰ ਤੂੰ ਅੱਗੇ ਤੂੰ ਕਿੰਨਿਆਂ ਨੂੰ ਦੱਬ ਦੇਗਾ ਕਿੰਨਿਆਂ ਨੂੰ ਮਾਰ ਦੇਗਾ ਯਾਰ ਕਿੰਨੀਆਂ ਗਵਾਜਾਂ ਦਾ ਦੱਬ ਦੇਗਾ ਤੂੰ ਐ ਫਿਰ ਭਰਾਵੋ ਜੇ ਹਲੇ ਵੀ ਨਾ ਜਾਗੇ ਮੇਰੇ ਪੰਜਾਬ ਦੀਆਂ ਮਾਮਾਂ ਨੂੰ ਪੀਲ ਆ ਮੇਰੇ ਭੈਣਾਂ ਨੂੰ ਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ ਪੀਲ ਆ ਪੰਜਾਬ ਦੇ ਬਜ਼ੁਰਗਾਂ ਨੂੰ ਪੀਲ ਆ ਕਿ ਵੱਡੇ ਇਕੱਠ ਕਰਕੇ ਵੱਡੇ ਇਕੱਠ ਆਪੋ ਆਪਣੇ ਥਾਂਵਾਂ ਤੇ ਆਪੋ ਆਪਣੇ ਜ਼ਿਲ੍ਹਿਆਂ 'ਚ ਪਹੁੰਚੋ ਭਾਈ ਕੱਲ ਨੂੰ ਵੈਸੇ ਪੰਜਾਬ ਦੀਆਂ 6 ਜਥੇਬੰਦੀਆਂ ਨੇ ਉਹਨਾਂ 6 ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਕੱਲ ਨੂੰ 2 ਘੰਟਿਆਂ ਦੀ ਖਾਤਰ ਸਾਰੇ ਪੰਜਾਬ ਦੇ ਟੋਲ ਪਲਾਜ਼ਾ ਜਿਹੜੇ ਉਹ ਮੋਟ ਚਰ ਦੇਣੇ ਆ ਸਾਰਗਾ ਜਥੇਬੰਦੀਆਂ ਆ ਰਹੀਆਂ ਨੇ ਮੈਂ ਫਿਰ ਸਾਰਿਆਂ ਨੂੰ ਕਹਿਣਾ ਕਿ ਸਾਡੇ ਨਾਲ ਕਿਸੇ ਦੇ ਲੱਖ ਬਖਰੇਵੇਂ ਹੋ ਸਕਦੇ ਆ ਪਰ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਬੱਚਰਪਣ ਦੇ ਖਿਲਾਫ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਅਸੀਂ ਇਹ ਰ ਸੋਚ ਗਏ ਭਾਨ ਨੇ ਸਾਨੂੰ ਐ ਬੋਲਿਆ ਸੀ ਕਿਤੇ ਭਾਨੇ ਨਾਲ ਸਾਡੀ ਬਣਦੀ ਨਹੀਂ ਫਲਾਣੇ ਨਾਲ ਸਾਡੀ ਬਣਦੀ ਨਹੀਂ ਮੈਂ ਕਿਹਾ ਸਾਡੀ ਲੱਖ ਬਣੇ ਨਾ ਬਣੇ ਕੀ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਬਖਸ਼ੂਗਾ ਕੀ ਇਹ ਨਹੀਂ ਬਖਸ਼ਣਾ ਨੇ ਇਹ ਲਗਾਤਾਰ ਕੋਸ ਚ ਲੱਗਿਆ ਹੋਇਆ ਹੈ ਕਿ ਲੋਕਾਂ ਨੂੰ ਤੂਫਾਨ ਕਰ ਦਿਓ ਜਥੇਬੰਦਕ ਨਾ ਹੋਣ ਦਿਓ ਜਿਹੜੇ ਬੰਦੇ ਬੋਲਦੇ ਆ ਉਹ ਚੱਕ ਕੇ ਅੰਦਰ ਸਿੱੜ ਦਿਓ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਆ ਕੇ ਲੜ ਰਹੀਆਂ ਆਂ ਪੰਜਾਬ ਨੂੰ ਬਚਾਉਣ ਲਈ ਸਾਡੀ ਖੇਤੀ ਸਾਡੀ ਮਜ਼ਦੂਰੀ ਸਾਡੀਆਂ ਜ਼ਮੀਨਾਂ ਬਚਾਉਣ ਲਈ ਉਹਨਾਂ ਨੂੰ ਬਦਨਾਮ ਕਰ ਦਿਓ ਕਿ ਇਹ ਤਾਂ ਪੈਸੇ ਖਾਤਰ ਬੰਦੇ ਆ ਧਰਨਿਆਂ ਤੇ ਇਹਦਾ ਜਿ ਬਿਨਾਂ ਗੱਲ ਤੋਂ ਲੋਕਾਂ ਦੇ ਰਾਹ ਰੋਕ ਲੈਂਦੇ ਆ ਇਹਨਾਂ ਦਾ ਆਰਟੀਸਲ ਲੱਗਿਆ ਹੋਇਆ ਹੈ ਇਹਨਾਂ ਦੇ ਬੰਦੇ ਲੱਗੇ ਹੋਏ ਖੁਦ ਕਹਿੰਦਾ ਰਿਹਾ ਕਿ ਇਹ ਬੇਲੋਕ ਨੇ ਇਹਨਾਂ ਦਾ ਕੋਈ ਬੰਦਾ ਨਹੀਂ ਖੜਨਾ ਇਹ ਵਾਰੀ ਸਭ ਦੀ ਆਉਣੀ ਆ ਬਾਈ ਸਭ ਦੀ ਆਉਣੀ ਹੈ ਤੇ ਮੈਂ ਇਹ ਪਹਿਲੇ ਕਹਿੰਦੇ ਰਹੇ ਆ ਕਿ ਸਭ ਨੂੰ ਇਹ ਬੰਦਾ ਮਾਤ ਪਾਊਗਾ ਸਭ ਨੂੰ ਇਹ ਬੰਦਾ ਪਿੱਛੇ ਛੱਟੂਗਾ ਪਰਸੋਂ 29 ਤਰੀਕ ਨੂੰ ਵੱਡਾ ਇਕੱਠ ਰੱਖਿਆ ਪਾਣੇ ਦੇ ਪਿੰਡ ਜੇ ਤੁਸੀਂ ਇਸ ਤੋਂ ਇਲਾਵਾ ਆਪੋ ਆਪਣੇ ਥਾਮਾਂ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ ਜਿੱਥੇ ਬੈਠੇ ਹੋ ਤੁਸੀਂ ਆਪਣੇ ਤੌਰ ਤੇ ਵੀ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ ਰੋਸ ਪ੍ਰਦਰਸ਼ਨ ਸ਼ਾਂਤ ਮੈਤਰੀਕੇ ਦਾ ਰਹਿ ਕੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰੋ ਬਾਈ ਜੇ ਚਾਹੁੰਦੇ ਆ ਕਿ ਸਾਡੇ ਦੀ ਆਵਾਜ਼ ਬੁਲੰਦ ਕਰਨ ਵਾਲੇ ਬਚੇ ਰਹਿਣ ਜਿਉਂਦੇ ਰਹਿਣ ਤੇ ਇਹ ਆਵਾਜ਼ ਬੁਲੰਦ ਰਹੇ ਤਾਂ ਸਭ ਦਾ ਫਰਜ਼ ਬਣਦਾ ਬਾਈ ਕਿ ਤੁਸੀਂ ਇਕੱਠੇ ਹੋ ਕੇ ਮੇਰਾ ਵੀਰ ਜਿੱਥੇ ਜਿੱਥੇ ਵੀ ਬੈਠੇ ਹੋ ਆਪਣੇ ਤਰੀਕੇ ਨਾਲ ਤੁਸੀਂ ਆਪਣਾ ਰੋਸ ਪ੍ਰਦਰਸ਼ਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੰਦੇ ਨੂੰ ਬਿਠਾ ਲੈਂਦਿਆ ਬੰਨ ਕੇ ਜੇ ਮਾੜੀ ਜੀ ਬੰਦਾ ਅੱਖ ਲਾਉਂਦਾ ਨਾ ਤੇ ਨੌ ਦੇ ਡੰਡਾ ਮਾਰ ਦਿਆ ਪੈਰ ਦੇ ਨੌ ਤੇ ਜਾਂ ਅੱਖੇ ਇੱਥੇ ਚੇਪੀਆਂ ਲਾ ਦਿੰਦੇ ਅੱਖਾਂ ਖੋਲ ਕੇਆਂ ਚੇਪੀਆਂ ਆਦਰ ਚੇਪੀਆਂ ਲਾਤੀਆਂ ਥੱਲੇ ਤਾਂ ਚੇਪੀਆਂ ਲਾਤੀਆਂ ਵੀ ਅੱਖ ਮਿਚੀ ਨਾ ਇਸ ਤਰੀਕੇ ਨਾਲ ਜਿਹੜਾ ਟਾਰਚਰ ਹੁੰਦਾ ਬੰਦਾ ਉੱਥੇ ਇਹ ਵਿੱਚ ਭਾਨੇ ਨਾ ਹੋ ਰਿਹਾ ਭਰਾਵੋ ਕੋਈ ਯਾਰ ਸਭ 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 ਨੂੰ ਸੱਪ ਸੰਦ ਗਿਆ ਯਾਰ ਕੋਈ ਬੰਦਾ ਇੱਥੇ ਬੋਲਣ ਨੂੰ ਤਿਆਰ ਹੀ ਹੈ ਨਹੀਂ ਯਾਰ ਕਮਾਲ ਹੋ ਗਈ ਯਾਰ ਜਿੰਨੇ ਵੀ ਆਪਾਂ ਦੇਖ ਰਹੇ ਆ ਸਾਰੇ ਆਪਾਂ ਰੌਲਾ ਪਾਉਂਦੇ ਸੀ ਤੱਕ ਮੈਂ ਕਿਹਾ ਯਾਰ ਭਾਨੇ ਨਾਲ ਕਿਸੇ ਦੇ ਲੱਖ ਵਿਚਾਰਕ ਮੱਥ ਪੇ ਦੋ ਸਕਦੇ ਆ ਲੱਖ ਕੋਈ ਕਿਸੇ ਬੰਦੇ ਨਾਲ ਸਾਡੇ ਕੋਈ ਨਹੀਂ ਵਿਚਾਰਾਂ ਦੀ ਸਾਂਝ ਹੋ ਸਕਦੀ ਪਰ ਸਾਨੂੰ ਕੀ ਲੱਗਦਾ ਹੈ ਵੀ ਅੱਜ ਭਾਨੇ ਦੀ ਵਾਰੀ ਆ ਗਈ ਕੱਲ ਨੂੰ ਅਸੀਂ ਬਚੇ ਰਵਾਂਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਪੰਜਾਬੀਓ ਅਸੀਂ ਇਸ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ ਉਹ ਨੂੰ ਨੰਗਾ ਕਰਾ ਕੇ ਉਹਦੇ ਪਾਣੀ ਠੰਡਾ ਪਵਾ ਕੇ ਉਹਤੇ ਇੱਕ ਹੋਰ ਪਰਚਾ ਚੈਨੀ ਖੋਣ ਦਾ ਪਵਾ ਕੇ ਜੇ ਹਾਲੇ ਤੈਨੂੰ ਹਲੇ ਵੀ ਸਬਰ ਨਹੀਂ ਆਇਆ ਤੂੰ ਅੱਜ ਇੱਕ ਹੋਰ ਪਰਚਾ ਕਰਾਤਾ ਪਹਿਲਾ ਪਰਚਾ ਲੁਧਿਆਣੇ 384 ਦਾ ਦੂਜਾ ਪਰਚਾ ਫੇਰ ਪਟਿਆਲੇ ਚੈਨੀ ਖੋਣ ਦਾ ਇੱਕ ਆ ਐਫ ਆਈ ਆਰ ਨੰਬਰ 18 ਐਫ ਆਈ ਆਰ ਨੰਬਰ 18/24 26 ਤਰੀਕ ਨੂੰ 384 ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਹਬੌਰ ਦੇ ਵਿੱਚ ਦਰਜ ਹੋ ਗਿਆ ਸੋ ਜੇ ਆਰ ਤੇਰੇ ਐਡਾ ਜੇ ਤੈਨੂੰ ਸਾਡਾ ਤੂੰ ਖੂਨ ਦਾ ਹੀ ਪਿਆਸ ਹੈ ਜੇ ਤੂੰ ਫਿਰ ਇਹਨੂੰ ਖੂਨ ਤੂੰ ਹੀ ਮਰਵਾਈ ਦੇ ਜੇ ਤੈਨੂੰ ਪੰਜਾਬ ਦੀ ਜਵਾਨੀ ਐਨੀ ਤੂੰ ਪੰਜਾਬ ਦੀ ਜਵਾਨ ਨੂੰ ਨਫ਼ਰਤ ਕਰਦਾ ਐਨੀ ਉਹਨਾਂ ਨੂੰ ਤਾ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਅੱਜ ਸਵਾਲ ਪੁੱਛਦੇ ਲੋਕ ਤੂੰ ਜੱਬਨ ਮੇੜ ਤੂੰ ਕਹੇ ਕਿਸੇ ਏਜੰਸੀਆਂ ਨੂੰ ਕਹੇ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਈ ਦੇ ਜੱਬਨ ਮੇੜ ਤੇ ਜੱਪਾਨੇ ਦਾ ਉੱਥੇ ਕੋਈ ਨਾ ਕੋਈ ਕਾਲੀ ਦੇ ਕੰਮ ਹੀ ਕਰਾ ਦੇ ਕੋਈ ਪਾਨੇ ਦਾ ਉੱਥੇ ਤੇਰੇ ਕੋਲ ਹੀ ਆਉਣ ਪਾਨਾ ਨਵੇੜ ਤੇ ਜੱਬ ਅਸੀਂ ਤਾਂ ਜਾਂਉਂਦੇ ਰਹਾਂਗੇ ਤਾ ਬੋਲਾਂਗੇ ਆਵਾਜ਼ ਬੁਲੰਦ ਕਰਾਂਗੇ ਹੁਣ ਤੇਰੇ ਕੋਲ ਇੱਕੋ ਹੀ ਰਾਹ ਹੈ ਵਿਆਹ ਹੁਣ ਪਰਚੇ ਤੋਂ ਪਾਈ ਜਾਣਾ ਪਹਿਲਾ ਉਹ ਤੇ ਲੁਧਿਆਣੇ ਹੋ ਗਿਆ ਦੂਜਾ ਪਟਿਆਲੇ ਹੋ ਗਿਆ ਤੀਜਾ ਹਬੌਰ ਹੋ ਗਿਆ ਚੌਥਾ ਚੰਡੀਗੜ੍ਹ ਤੇਰੀ ਕਰੀ ਬੈਠੇ ਹੋ ਐਸੇ ਲੋੜ ਤੂੰ ਲਗਾਤਾਰ ਪਰਚੇ ਪਰਚਾ ਪਰਚੇ ਦੇ ਪਰਚਾ ਉਹਨੂੰ ਰਾਤ ਨੂੰ ਇੰਨਾ ਤੱਕ ਕੀਤਾ ਜਾ ਰਿਹਾ ਹੈ ਪੰਜਾਬ ਦੇ ਲੋਕੋ ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਉਹਨੂੰ ਤਾਣਿਆਂ ਦੇ ਵਿੱਚ ਸੀਐਸ ਸਟਾਫਾਂ ਦੇ ਵਿੱਚ ਰਾਤ ਨੂੰ ਸੌਣ